ਮੇਰਾ ਨਾਮ ਸਿਮਰਨ ਆ। ਮੈਂ ਇਸ ਭੰਡਾਰੇ ਨਾਲ 10-12 ਸਾਲਾਂ ਤੋਂ ਜੁੜੀ ਹੋਈ ਹਾਂ ਤੇ ਸਾਡਾ ਭੰਡਾਰਾ ਬਹੁਤ ਹੀ ਕਿਰਪਾ, ਭੋਲੇ ਸ਼ੰਕਰ ਦੀ ਕਿਰਪਾ ਨਾਲ ਬਹੁਤ ਹੀ ਵਧੀਆ ਚੱਲ ਰਿਹਾ ਵਾ। ਬਹੁਤ ਦੂਰੋਂ ਦੂਰੋਂ ਯਾਤਰੀ ਆ ਰਹੇ ਨੇ। ਸਭ ਨੂੰ ਹਰ ਚੀਜ਼ ਦੀ ਸੁਵਿਧਾ ਦਿੱਤੀ ਹੋਈ ਹੈ, ਲੰਗਰ ਦੀ, ਮੈਡੀਕਲ ਸੁਵਿਧਾ, ਵਿਸ਼ਰਾਮ ਦੀ, ਹਰ ਚੀਜ਼ ਦੀ ਸੁਵਿਧਾ ਵਾ ਇੱਥੇ। ਬਹੁਤ ਹੀ ਵਧੀਆ ਚੱਲ ਰਿਹਾ। ਅਸੀਂ ਸਾਰੇ ਬਹੁਤ ਖੁਸ਼ ਹਾਂ ਤੇ ਬਹੁਤ ਹੀ ਤਨ ਮਨ ਨਾਲ ਸੇਵਾ ਕਰਦੇ ਹਾਂ।
ਸੰਗਤ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੰਗਤ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਚੰਗੇ ਕੰਮ ਕਰੋ। ਜਿੱਦਾਂ ਭੋਲੇ ਸ਼ੰਕਰ ਦੀ ਮਿਹਰ ਨਾਲ ਭੰਡਾਰਾ ਚੱਲ ਰਿਹਾ, ਇਹਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦੇਵੋ ਕਿ ਇਹ ਭੰਡਾਰਾ ਹਮੇਸ਼ਾ ਇੱਦਾਂ ਹੀ ਕਾਇਮ ਰਵੇ। 15 ਸਾਲਾਂ ਤੋਂ ਕਰੀਬ ਚੱਲ ਰਿਹਾ ਹੈ।
ਤੁਹਾਨੂੰ ਇਸ ਭੰਡਾਰੇ ਨਾਲ ਜੁੜ ਕੇ ਕਿਹੋ ਜਿਹਾ ਲੱਗਦਾ ਹੈ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ। ਇਹ ਸਾਰੀ ਮੇਰੀ ਫੈਮਿਲੀ ਬਣ ਚੁੱਕੀ ਹੈ। 15 ਸਾਲਾਂ ਦੀ ਮੈਂ ਜੁੜੀ ਇਹਨਾਂ ਨਾਲ। ਇਹ ਸਾਰੇ ਮੇਰੇ ਫੈਮਿਲੀ ਮੈਂਬਰਾਂ ਵਾਂਗੂ ਲੱਗਦਾ। ਸਾਡੇ 'ਚ ਕਦੀ ਵੀ ਇਹ ਨਹੀਂ ਲੱਗਦਾ ਕਿ ਅਸੀਂ ਕੋਈ ਬਾਹਰੋਂ ਆਇਆ। ਜਿਹੜਾ ਵੀ ਆਂਦਾ, ਉੱਠ ਕੇ ਇਸ ਤਰ੍ਹਾਂ ਜੁੜ ਜਾਂਦਾ ਕਿ ਅਸੀਂ ਇੱਕ ਫੈਮਿਲੀ ਦੇ ਮੈਂਬਰ ਹਾਂ ਸਾਰੇ। ਹਾਂਜੀ।
ਕੀ ਨਾਮ ਆ ਮਾਤਾ ਜੀ ਤੁਹਾਡਾ?
ਹਾਂਜੀ, ਮੈਂ ਸ਼ੀਲਾ ਵਰਮਾ ਜੀ। ਮੈਂ 10-15 ਸਾਲ ਤੋਂ ਭੰਡਾਰੇ ਦੀ ਸੇਵਾ ਦੇ ਵਿੱਚ ਸੇਵਾ ਕਰ ਰਹੀ ਹਾਂ ਕੀਰਤਨ ਦੀ। ਇਹ ਸਾਡਾ ਭੰਡਾਰਾ ਬਹੁਤ ਅੱਛਾ ਚੱਲ ਰਿਹਾ ਹੈ। ਸਾਨੂੰ ਵੱਧ ਤੋਂ ਵੱਧ ਸਾਡੇ ਕੋਲ ਇੱਥੇ ਯਾਤਰੀ ਬਾਹਰੋਂ ਦੇਸ਼ਾਂ ਤੋਂ ਇੱਥੇ ਆ ਕੇ ਲੰਗਰ ਖਾਂਦੇ ਆ। ਵਾਸਤੇ ਕਿ ਸਾਡਾ 24 ਘੰਟੇ ਭੰਡਾਰਾ ਚੱਲਦਾ ਹੈ। ਜੈਕਾਰਾ ਭੋਲੇ ਭੰਡਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਦੇ ਵਿੱਚ ਮੈਸੇਜ ਦੇਖੋ ਜੀ, ਹਿੰਦੂ ਧਰਮ ਜਿਹੜਾ ਸਮਾਜ ਦੇ ਸਭ ਤੋਂ ਵਧੀਆ ਤੋਂ ਵਧੀਆ ਕੰਮ ਕਰਦਾ ਵਾ। ਅਸੀਂ ਆਪ ਇਹੀ ਚਾਹੁੰਦੇ ਹਾਂ ਕਿ ਸਾਰੇ ਰਲ ਕੇ ਇਹੋ ਜਿਹੇ ਕਾਰੋਬਾਰ ਕਰਦੇ ਰਹਿਣ, ਕੰਮ ਕਰਨ ਕਿ ਜਿਹਦੇ ਨਾਲ ਸਮਾਜ ਦਾ ਵਧੀਆ ਅੱਛਾ ਪ੍ਰਭਾਵ ਪਵੇ।
ਹਾਂਜੀ ਪ੍ਰਧਾਨ ਜੀ, ਕੀ ਨਾਮ ਆ ਤੁਹਾਡਾ?
ਮੇਰਾ ਜੀ ਵਿਪਰ ਵੈਦ ਨਾਮ ਹੈ।
ਪਰ ਬਾਈ ਜੀ, ਜਿਹੜਾ ਕਿ ਅੱਜ ਸ਼ਿਵ ਭੋਲੇਨਾਥ ਜੀ ਦਾ ਤੁਸੀਂ ਇਹ ਜਿਹੜੇ ਲੋਕੀ ਚਾਲੇ ਤੋਂ ਚਾਹੇ ਅਮਰਨਾਥ ਜਾ ਰਹੇ ਨੇ, ਉੱਥੇ ਆ ਕੇ ਲੰਗਰ ਵੀ ਛਕ ਰਹੇ ਨੇ, ਇਹ ਕਿੰਨਵਾਂ ਪ੍ਰੋਗਰਾਮ ਆ ਤੁਹਾਡਾ?
ਇਹ ਜੀ ਬਾਬਾ ਅਮਰਨਾਥ ਲੰਗਰ ਕਮੇਟੀ ਲੁਧਿਆਣਾ ਦੇ ਵਿੱਚ ਲੱਗਦਾ ਵਾ। ਇਹ 15ਵਾਂ ਵਿਸ਼ਾਲ ਭੰਡਾਰਾ ਵਾ, 15ਵਾਂ ਵਿਸ਼ਾਲ ਭੰਡਾਰਾ ਵਾ। ਉਹ ਪੂਰੇ ਲੁਧਿਆਣਾ ਦੇ ਸਹਿਯੋਗ ਦੇ ਨਾਲ ਇਹ ਭੰਡਾਰਾ ਚੱਲਦਾ ਵਾ।
ਇਹ ਜਿਹੜਾ ਕਰਾਉਂਦੇ ਤੁਸੀਂ ਹਰ ਸਾਲ ਹੀ ਕਰਾਉਂਦੇ ਹੋ?
ਹਾਂਜੀ, ਹਰ ਸਾਲ ਜਦੋਂ ਅਮਰਨਾਥ ਦੀ ਯਾਤਰਾ ਸ਼ੁਰੂ ਹੁੰਦੀ ਹੈ, ਸ਼ਿਵ ਭਗਤ ਜਿੰਨੇ ਵੀ ਹੁੰਦੇ ਆ, ਤਕਰੀਬਨ ਤਕਰੀਬਨ ਆਪਣੇ ਆਪ ਫੋਨ ਮਾਰਦੇ ਆ ਕਿ ਅਸੀਂ ਲੁਧਿਆਣਾ ਮੇਂ ਆ ਰਹੇ ਹਾਂ, ਹਮਾਰੇ ਵਾਸਤੇ ਇਹ ਵਿਵਸਥਾ ਕਰਕੇ ਦੀਜੀਏ। ਅਸੀਂ ਉਹੀ ਵਿਵਸਥਾ ਇੱਥੇ ਕਰਕੇ ਦਿੰਦੇ, ਮੈਡੀਕਲ ਵਿਵਸਥਾ ਵੀ ਇੱਥੇ ਕਰਕੇ ਦਿੰਦੇ, ਵਿਸ਼ਰਾਮ ਘਰ ਵੀ ਬਣਾਇਆ ਹੋਇਆ ਵਾ, ਹਰ ਤਰ੍ਹਾਂ ਦੀ ਉਹਨਾਂ ਨੂੰ ਸੁਵਿਧਾ ਦਿੱਤੀ ਜਾਂਦੀ ਹੈ।
ਇਹ ਕਿੰਨੇ ਦਿਨ ਦਾ ਪ੍ਰੋਗਰਾਮ ਹੁੰਦਾ ਜੀ?
ਇੱਕ 36 ਦਿਨ ਦਾ ਲਗਾਤਾਰ ਪ੍ਰੋਗਰਾਮ ਹੈ ਜੀ। 36 ਦਿਨ ਦਿਨ ਰਾਤ ਚੱਲੇਗਾ ਜੀ, ਇੱਥੇ ਕੋਈ ਨਾਗਾ ਨਹੀਂਗਾ, ਦਿਨ ਰਾਤ ਚੱਲਦਾ ਹੈ ਜੀ।
ਕਿੰਨੀ ਤਰੀਕ ਨੂੰ ਸ਼ੁਰੂ ਕੀਤਾ ਗਿਆ ਸੀ ਇਹ?
25 ਜੂਨ ਤੋਂ ਸ਼ੁਰੂ ਕੀਤਾ ਗਿਆ ਜੀ, 30 ਜੁਲਾਈ ਤੱਕ ਚੱਲੇਗਾ ਜੀ।
30 ਜੁਲਾਈ ਤੱਕ ਚੱਲੇਗਾ।
30 ਜੁਲਾਈ ਤੱਕ।
ਇਹ ਕਿੰਨੇ ਸਾਲ ਹੋ ਗਏ ਤੁਹਾਨੂੰ ਕਰਾਉਂਦੇ ਨੂੰ?
ਇਹ 15 ਸਾਲ ਹੋ ਗਏ ਲਗਾਤਾਰ ਚੱਲਦੇ ਆ।
ਇਹ ਕੀ ਸੰਸਥਾ ਦਾ ਨਾਮ ਆ ਜੀ?
ਇਹ ਬਾਬਾ ਅਮਰਨਾਥ ਲੰਗਰ ਕਮੇਟੀ ਰਜਿਸਟਰ ਹੈ ਜੀ।
ਜਿਹਦੇ ਵੱਲੋਂ ਕਰਾਇਆ ਜਾਂਦਾ ਹੈ।
ਹਾਂਜੀ।
ਇਹ ਲੁਧਿਆਣੇ 'ਚ ਕਰਾਉਣੇ ਕਿ ਹੋਰ ਵੀ ਕਿਤੇ ਕਰਾਉਣੇ ਆ?
ਨਹੀਂ, ਇਹ ਲੁਧਿਆਣੇ 'ਚ ਇੱਥੇ ਹੀ ਚੱਲਦਾ ਜੀ। ਜਿੰਨੇ ਵੀ ਸ਼ਿਵ ਭਗਤ ਦੇਸ਼ ਵਿਦੇਸ਼ ਤੋਂ ਵੀ ਆਉਂਦੇ ਨੇ, ਉਹ ਵੀ ਇੱਥੋਂ ਨੇਪਾਲ ਤੋਂ ਵੀ ਆਉਂਦੇ ਨੇ। ਨੇਪਾਲ ਦੀਆਂ ਗੱਡੀਆਂ ਵੀ ਆਉਣ ਵਾਲੀਆਂ ਸਾਡੇ ਕੋਲ, ਬੱਸਾਂ ਆਉਣ ਵਾਲੀਆਂ ਵਾ। ਜਿਹੜੇ ਨੇਪਾਲ ਦੀ ਯਾਤਰੀ ਆਉਂਦੇ ਨੇਪਾਲੀ, ਉਹ ਵੀ ਇੱਥੇ ਰੁਕ ਕੇ ਜਾਂਦੇ ਸਾਡੇ ਕੋਲ।
ਸਰ, ਰਾਤ ਨੂੰ ਵੀ ਇਹ ਵਿਸ਼ਰਾਮ ਘਰ ਖੁੱਲ੍ਹਾ ਰਹਿੰਦਾ ਹੈ?
ਹਾਂਜੀ, ਰਾਤ ਨੂੰ ਵਿਸ਼ਰਾਮ ਕਰ ਰਿਹਾ ਜੀ, ਰਾਤ ਨੂੰ ਮੈਡੀਕਲ ਵਿਸ਼ਰਾਮ, ਕੋਈ ਵੀ ਕਿਸੇ ਕਿਸਮ ਦੀ ਵੀ ਸ਼ਿਵ ਭਗਤ ਨੂੰ ਦਿੱਕਤ ਆਉਂਦੀ ਹੈ, ਉਹਦੇ ਵਾਸਤੇ ਆਪਣੇ ਜਿੰਨੇ ਵੀ ਸੇਵਾਦਾਰ ਹੈਗੇ, 500 700 ਸੇਵਾਦਾਰ ਹੈਗੇ, ਸਾਰੇ ਦੇ ਸਾਰੇ ਹਰ ਵਕਤ ਮੌਜੂਦ ਰਹਿੰਦੇ ਆ।